ਵੀਰੇ, ਮੈਨੂੰ 2000 ਰੁਪਈਆ ਦੇ ਦਿਓ, ਮੈਂ ਯਾਰਾਂ ਦੋਸਤਾਂ ਨਾਲ ਪਾਰਟੀ ਤੇ ਜਾਣਾ।
ਲਾਡੀ, ਇਹ ਕੀ ਗੱਲ ਹੁੰਦੀ ਆ? ਕਦੇ 200 ਦੇ ਦਿਓ, ਕਦੇ 500 ਦੇ ਦਿਓ, ਕਦੇ 1000 ਦੇ ਦਿਓ, ਕਦੇ 2000 ਦੇ ਦਿਓ। ਜਦੋਂ ਆਉਣਾ ਤੂੰ ਮੇਰੇ ਤੋਂ ਪੈਸੇ ਮੰਗਦਾ ਰਹਿਣਾ।
ਵੀਰੇ, ਹੁਣ ਮੈਂ ਵੱਡੇ ਭਰਾ ਤੋਂ ਪੈਸੇ ਨਹੀਂ ਮੰਗੂੰਗਾ, ਕਿਹਦੇ ਤੋਂ ਮੰਗੂੰਗਾ?
ਉਹ ਵੱਡਾ ਤਾਂ ਹੀ ਤੇਰੇ ਖਰਚੇ ਚੱਕ ਰਿਹਾ। ਇੱਥੇ ਬਹਿ ਕੇ ਤੈਨੂੰ ਕਮਾਉਣਾ ਪਵੇ ਨਾ, ਫਿਰ ਤੈਨੂੰ ਪਤਾ ਲੱਗੇ। ਸਾਰੀ ਦਿਹਾੜੀ ਸਵੇਰ ਤੋਂ ਸ਼ਾਮ ਤੱਕ ਇੱਥੇ ਮਰਦਾ ਮੈਂ। ਆ ਦੇਖ, ਫੋਨ ਠੀਕ ਕਰਦਾ ਤਾਂ ਸ਼ਾਮ ਤੱਕ 2-3 ਹਜ਼ਾਰ ਬਣਦਾ। ਗੱਲਾਂ ਮਾਰਦਾ, ਪੈਸੇ ਕਮਾਉਣੇ ਸੌਖੇ ਪਏ ਆ? ਇੱਥੇ ਬੈਠ, ਕਰਕੇ ਦੇਖ ਕੰਮ, ਤੈਨੂੰ ਪਤਾ ਲੱਗੇ।
ਵੀਰੇ, ਪੈਸੇ ਕਮਾਉਣੇ ਇੰਨੇ ਵੀ ਔਖੇ ਨਹੀਂ ਹੈਗੇ ਜਿੰਨਾ ਤੁਸੀਂ ਕਹਿੰਦੇ ਪਏ ਹੋ। 2000 ਰੁਪਈਆ ਦੇਣ ਲੱਗੇ ਤੁਸੀਂ ਇੰਨਾ ਬੋਲਦੇ ਪਏ ਹੋ। ਪੈਸੇ ਕਮਾਉਣ ਲਈ ਦਿਮਾਗ ਚਾਹੀਦਾ ਹੁੰਦਾ ਆ। ਮਿੰਟ 'ਚ ਕਮਾ ਕੇ ਦਿਖਾ ਦਿਓ 2000 ਤੁਹਾਨੂੰ ਮੈਂ।
ਦਿਮਾਗ ਚਾਹੀਦਾ ਹੁੰਦਾ, ਬਿਨਾਂ ਦਿਮਾਗ ਤੋਂ ਹੀ ਲੱਗੇ ਆ। ਤੂੰ ਬੈਠ ਇੱਕ ਦਿਨ ਤੇ ਕਮਾ ਕੇ ਦਿਖਾ 2000 ਰੁਪਈਆ ਮੈਨੂੰ, ਮੰਨ ਜੂੰ ਤੈਨੂੰ ਮੈਂ।
ਵੀਰੇ, ਪੈਸੇ ਕਮਾਣੇ ਇੰਨੇ ਵੀ ਔਖੇ ਨਹੀਂ ਹੈਗੇ। ਅੱਜ ਤੁਸੀਂ ਉੱਥੇ ਬੈਠੇ ਹੋ ਤੇ ਸਾਰੇ ਕਸਟਮਰ ਮੈਂ ਅਟੈਂਡ ਕਰੂੰਗਾ ਤੇ ਤੁਹਾਨੂੰ ਮੈਂ ਕਰਕੇ ਵੀ ਦਿਖਾਊਂਗਾ।
ਪੈਸੇ ਕਮਾਉਣੇ ਔਖੇ ਨਹੀਂ ਹੈਗੇ।
ਹਾਂਜੀ।
ਗੱਲਾਂ ਕਰਨੀਆਂ ਸੌਖੀਆਂ ਆ, ਤੇ ਪੈਸੇ ਅੱਜ ਤੂੰ ਕਮਾ ਕੇ ਦਿਖਾਏਗਾ ਮੈਨੂੰ।
ਤੁਸੀਂ ਵੀਰੇ ਉੱਥੇ ਬੈਠੋ, ਇੱਥੇ ਮੈਨੂੰ ਖੜਨ ਦਿਓ।
ਆ ਖੜ, ਆ ਜਾ।
ਆ ਜਾਓ।
ਆ ਮੇਰੀ ਜਗ੍ਹਾ ਤੇ ਆ।
ਭਾਜੀ, ਆਹ ਗਲਾਸ ਗਾਰਡ ਚੇਂਜ ਕਰਾਉਣਾ।
ਗਲਾਸ ਗਾਰਡ ਚੇਂਜ ਕਰਨਾ? ਓਹੋ, ਇਹ ਤਾਂ ਜ਼ਿਆਦਾ ਹੀ ਭੰਨਿਆ ਪਿਆ ਤੁਸੀਂ ਮਹਾਰਾਜ। ਟਾਈਮ ਤੇ ਹੀ ਲੈ ਆਏ, ਨਹੀਂ ਤਾਂ ਇਹਦੀ ਟੱਚ ਟੁੱਟ ਜਾਣੀ ਸੀ। ਫਿਰ 1800, 2000 ਦਾ ਖਰਚਾ ਪੈ ਜਾਣਾ ਸੀ ਇਹਦਾ। ਕੋਈ ਗੱਲ ਨਹੀਂ, ਉਹ ਮੁੰਡਾ ਖੜਾ ਲਾਡੀ, ਉਹ ਤੋਂ ਚੇਂਜ ਕਰਾ ਲਓ।
ਹਾਂਜੀ। ਭਾਜੀ, ਇਹਦਾ ਗਲਾਸ ਗਾਰਡ ਚੇਂਜ ਕਰਾਉਣਾ।
ਇੱਕ ਮਿੰਟ।
ਉਹ ਭਾਜੀ ਨੂੰ ਭੇਜੋ।
ਇੱਕ ਮਿੰਟ ਰੁਕੋ ਵੀਰੇ। ਲਓ ਵੀਰੇ, ਹੋ ਗਿਆ ਤੁਹਾਡਾ ਗਲਾਸ ਗਾਰਡ ਚੇਂਜ।
ਹਾਂਜੀ ਜੀ, ਕਿੰਨੇ ਪੈਸੇ ਹੋ ਗਏ ਆਪਣੇ?
ਵੀਰੇ, 2100 ਰੁਪਈਆ ਹੋ ਗਿਆ।
2100 ਰੁਪਈਆ? 100 ਰੁਪਏ ਦਾ ਤਾਂ ਬਾਹਰੋਂ ਮਿਲਦਾ ਵਾ।
ਉਹ ਵੀਰੇ, ਬਾਹਰੋਂ ਤੁਹਾਨੂੰ ਨਾਰਮਲ ਗਲਾਸ ਮਿਲਦਾ ਆ।
ਹਾਂਜੀ।
ਇੱਥੇ ਤੁਹਾਨੂੰ ਸਪੈਸ਼ਲ, ਆ ਦੇਖੋ ਕੀ ਲਿਖਿਆ ਹੋਇਆ, Gorilla Glass Ultra Pro Max HD++ 360।
ਹਾਂਜੀ।
ਵੀਰੇ, ਇਹਦੀ ਖਾਸੀਅਤ ਬਹੁਤ ਆ।
ਹਾਂਜੀ।
ਤੁਸੀਂ ਫੋਨ ਚੱਕ ਕੇ ਕੰਧ 'ਚ ਮਾਰੋਗੇ ਨਾ, ਫੋਨ ਖਿੱਲਰ ਜੂ, ਗਲਾਸ ਗਾਰਡ ਨਹੀਂ ਖਿੱਲਰਦਾ।
ਹਾਂ ਜੀ।
ਹਾਂ, ਨਹੀਂ ਯਕੀਨ ਆ, ਮੈਂ ਹੁਣੀ ਮਾਰ ਕੇ ਦਿਖਾ ਦਿੰਦਾ।
ਨਹੀਂ ਨਹੀਂ ਭਾਜੀ।
ਹਾਂ, 2100 ਰੁਪਈਆ ਹੋ ਗਿਆ ਵੀਰੇ ਤੁਹਾਡਾ।
2100 ਰੁਪਈਆ? ਇਹ ਆ ਲਓ ਜੀ, 2100 ਰੁਪਈਆ। ਠੀਕ ਆ ਜੀ।
ਹਾਂ, ਠੀਕ ਹੈ ਵੀਰੇ। ਆਹ ਲਓ ਵੀਰੇ, 100 ਰੁਪਈਆ ਗਲਾਸ ਗਾਰਡ ਦਾ।
100 ਰੁਪਈਆ? ਲਿਆ ਤਾਂ ਤੂੰ 2100 ਆਏ।
ਤੇ ਆਹੋ, ਤੁਸੀਂ ਤਾਂ ਕਹਿੰਦੇ ਸੀ ਮਿਹਨਤ ਨਾਲ ਪੈਸੇ ਕਮਾਈਦੇ ਆ। ਵੀਰੇ, ਮਿਹਨਤ ਨਾਲ ਨਹੀਂ ਪੈਸੇ ਕਮਾਏ ਜਾਂਦੇ, ਦਿਮਾਗ ਨਾਲ ਕਮਾਏ ਜਾਂਦੇ ਨੇ। ਮੈਂ ਆਪਣਾ ਦਿਮਾਗ ਲਾਇਆ, ਪੈਸੇ ਕਮਾ ਲਏ। ਆ ਤੁਹਾਨੂੰ ਤੁਹਾਡੇ ਗਲਾਸ ਗਾਰਡ ਦਾ ਪੈਸਾ ਮਿਲ ਗਿਆ ਨਾ, ਤੇ ਆ ਮੈਨੂੰ ਮੇਰੇ ਪਾਰਟੀ ਦੇ ਮਿਲ ਗਏ। ਚੱਲਿਆ ਮੈਂ ਪਾਰਟੀ ਤੇ।